ਬਈ ਦੇਖਦਿਆਂ ਦੇਖਦਿਆਂ ਲੰਕਾ ਸਾ ਕੋਟ ਸਮੁੰਦ ਸੀ ਖਾਈ। ਜਿਸ ਰਾਵਣ ਦਾ ਲੰਕਾ ਵਰਗਾ ਕਿਲ੍ਹਾ ਸੀ ਤੇ ਸਮੁੰਦਰ ਵਰਗੀ ਉਸ ਕਿਲ੍ਹੇ ਦੀ ਰਾਖੀ ਲਈ, ਖਾਈ ਦਾ ਮਤਲਬ ਦਾਲੇ ਦਾਲੇ ਵੀ ਸਮੁੰਦਰ ਚੱਲਦਾ ਸੀ, ਵੀ ਕੋਈ ਉੱਧਰ ਚਿੜੀ ਵੀ ਨਾ ਫਰਕ ਸਕੇ, ਦੁਸ਼ਮਣ ਨੇ ਤਾਂ ਜਾਣਾ ਹੀ ਕੀ ਆ। ਇੰਨੀ ਸੁਰੱਖਿਅਤ ਜਗ੍ਹਾ ਦੇ ਉੱਤੇ ਰਹਿੰਦਾ ਹੋਇਆ ਵੀ ਰਾਵਣ, ਤੇ ਉਹਨੂੰ ਇਹ ਖਬਰ ਹੀ ਨਹੀਂ ਸੀ ਵੀ ਮੌਤ ਦਾ ਸਮਾਂ ਵੀ ਆ ਜਾਣਾ। ਤਹ ਰਾਵਣ ਘਰ ਖਬਰ ਨਾ ਪਾਈ। ਉਸ ਰਾਵਣ ਦੇ ਘਰ ਦਾ ਅੱਜ ਨਾਮ ਨਿਸ਼ਾਨ ਵੀ ਨਹੀਂ ਮਿਲਦਾ ਵੀ ਕਿੱਥੇ ਆ। ਪ੍ਰਭੂ ਪਰਮਾਤਮਾ ਦੀ ਕਿਰਪਾ ਸਦਕਾ ਦਾਤਾਂ ਮਿਲਦੀਆਂ ਨੇ ਤੇ ਉਹਦੀ ਕਿਰਪਾ ਨਾਲ ਹੀ ਉਹ ਆਪ ਹੀ ਲੈ ਲੈਂਦਾ, ਦੇਂਦਾ ਦੇ ਲੈਂਦੇ ਥੱਕ ਪਾਏ ਜੁਗਾਂ ਜੁਗੰਤਰ ਖਾਈ ਖਾਏ। ਦੁਨੀਆ ਜੁਗਾਂ ਜੁਗੰਤਰਾਂ ਤੋਂ ਉਸ ਪ੍ਰਭੂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਵਰਤ ਰਹੀ ਹੈ ਤੇ ਥੱਕ ਥੱਕ ਕੇ ਤੁਰੇ ਜਾਂਦੇ ਨੇ। ਵੱਡੇ ਵੱਡੇ ਧਨਾਢ ਰਾਵਣ ਵਰਗੇ ਸਾਰੇ ਹੀ ਸੰਸਾਰ ਤੋਂ ਚਲੇ ਗਏ, ਉਹਨਾਂ ਦੀ ਉਹ ਲੰਕਾ ਦਾ ਨਾਮ ਨਿਸ਼ਾਨ ਵੀ ਨਹੀਂ ਦਿਸਦਾ। ਮਹਾਰਾਜ ਕਹਿੰਦੇ ਕਿਤੇ ਕਿਆ ਮੰਗੂ ਕਿਛ ਥਿਰ ਨਾ ਰਹਾਈ। ਭਗਤ ਜੀ ਕਹਿੰਦੇ ਮੈਂ ਪਰਮਾਤਮਾ ਪਾਸੋਂ ਦੁਨੀਆ ਦੀ ਕਿਹੜੀ ਸ਼ੈ ਮੰਗਾਂ, ਕੋਈ ਸ਼ੈ ਸਦਾ ਰਹਿਣ ਵਾਲੀ ਨਹੀਂ ਹੈ। ਦੇਖਤ ਨੈਣ ਚੱਲਿਓ ਜਗ ਜਾਈ। ਮੇਰੇ ਅੱਖੀਂ ਵੇਖਦਿਆਂ ਵੇਖਦਿਆਂ ਸਾਰਾ ਜਗਤ ਤੁਰਿਆ ਜਾ ਰਿਹਾ ਹੈ। ਭਗਤ ਜੀ ਕਹਿੰਦੇ ਦੇਖਦੇ ਹੀ ਆਪਾਂ ਵੀ ਹੁਣ ਦੇਖਦੇ ਹਾਂ, ਕਿਉਂਕਿ ਮਹਾਂਪੁਰਖ ਆਪਣੇ ਤੇ ਗੱਲ ਢੁਕਾ ਕੇ ਗੱਲ ਕਰਦੇ ਹੁੰਦੇ ਆ, ਲਾਗੂ ਸਾਰਿਆਂ ਤੇ ਹੀ ਹੁੰਦੀ ਹੁੰਦੀ ਆ, ਆਪਣੇ ਤੇ ਤੇ ਆਪਾਂ ਵੀ ਦੇਖਦੇ ਹੀ ਆ। ਵੱਡੇ ਵੱਡੇ ਵਿਦਵਾਨ, ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਬੈਂਕ ਬੈਲੈਂਸ ਦੇ ਮਾਲਕ, ਬਹੁਤੀਆਂ ਬਹੁਤੀਆਂ ਜ਼ਮੀਨਾਂ ਵਾਲੇ ਸਭ ਜਾ ਰਹੇ ਨੇ ਆਪਣੇ ਸਮੇਂ ਮੁਤਾਬਕ। ਅੱਗੇ ਸਤਿਗੁਰੂ ਅੱਗੇ ਭਗਤ ਜੀ ਨੇ ਲਿਖਿਆ, ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਜਿਸ ਰਾਵਣ ਦੇ ਇੱਕ ਲੱਖ ਪੁੱਤਰ ਤੇ ਸਵਾ ਲੱਖ ਪੋਤਰੇ ਦੱਸੇ ਜਾਂਦੇ ਹਨ, ਦੱਸੇ ਜਾਂਦੇ ਨੇ। ਇਹ ਇੱਕ ਹਿੰਟ ਦਿੱਤਾ ਹੋਇਆ, ਦ੍ਰਿਸ਼ਟਾਂਤ ਦਿੱਤਾ ਹੋਇਆ ਗੁਰਬਾਣੀ ਵਿੱਚ ਵੀ ਦੱਸੇ ਜਾਂਦੇ ਨੇ, ਹੈਗੇ ਸੀ ਜਾਂ ਨਹੀਂ ਹੈਗੇ ਸੀ, ਪਰ ਵਿਦਵਾਨਾਂ ਨੇ ਖੋਜ ਕਰੀ ਆ ਵੀ ਇਹ ਜਿਹੜੇ ਉਹਦੇ ਪਰਜਾ ਦੇ ਵਿੱਚ ਲੋਕ ਸੀ, ਉਹ ਰਾਜਾ ਰਾਵਣ ਰਾਜਾ ਆਪਣੇ ਪੁੱਤਰਾਂ ਵਾਂਗ ਹੀ ਸਮਝਦਾ ਸੀ ਉਹਨਾਂ ਨੂੰ, ਵੀ ਜਿਹੋ ਜਿਹੇ ਆਪਦੇ ਉਹਦੇ ਬਿੰਦੀ ਪੁੱਤਰ ਤੇ ਉਹੋ ਜਿਹੇ ਆਪਣੇ ਜਿਹੜੇ ਉਹਦੇ ਪਰਜਾ ਦੇ ਲੋਕ ਸੀ ਉਹਨਾਂ ਨੂੰ ਧੀਆਂ ਪੁੱਤਰ ਸਮਝਦਾ ਸੀ।
ਇਹ ਵੀ ਖੋਜ ਹੋਈ ਆ। ਚਲੋ, ਇੱਥੇ ਦੱਸਿਆ ਮਹਾਰਾਜ ਨੇ ਵੀ ਤਹ ਰਾਵਣ ਘਰ ਦੀਆ ਨਾ ਬਾਤੀ, ਜਿਸ ਰਾਵਣ ਦੇ ਇੱਕ ਲੱਖ ਪੁੱਤਰ ਤੇ ਸਵਾ ਲੱਖ ਪੋਤਰੇ ਦੱਸੇ ਜਾਂਦੇ ਸਨ, ਤੇ ਉਸ ਦੇ ਮਹਿਲਾਂ ਵਿੱਚ ਕਿਤੇ ਦੀਵਾ ਬੱਤੀ ਜਗਦਾ ਨਹੀਂ ਦਿਸਦਾ, ਹੁਣ ਸਭ ਖਤਮ ਹੋ ਗਿਆ। ਕਹਿਣ ਦਾ ਭਾਵ ਆ ਭਗਤ ਜੀ ਦੇ ਅਸਲ ਦੇ ਵਿੱਚ ਬਈ ਦੁਨੀਆ ਵਾਲੇ ਪਦਾਰਥ ਤੇ ਸੁੱਖ ਸਹੂਲਤਾਂ ਸਦਾ ਨਹੀਂ ਰਹਿੰਦੀਆਂ ਮਨੁੱਖ ਦੇ ਕੋਲੇ। ਸਦਾ ਰਹਿੰਦਾ ਕੀ ਹੈ? ਪ੍ਰਭੂ ਪਰਮਾਤਮਾ ਦਾ ਨਾਮ, ਜਿਹੜਾ ਜੀਵ ਆਤਮਾ ਦੇ ਨਾਲ ਨਿਭਦਾ ਹੈ। ਉਸ ਰਾਵਣ ਵਰਗੇ ਦਾ ਵੀ ਨਾਮ ਨਿਸ਼ਾਨ ਨਹੀਂ ਇੱਥੇ ਦਿਸਦਾ, ਕੋਈ ਘਰ ਬਾਰ ਨਾ ਕੋਈ ਥਾਂ ਟਿਕਾਣਾ, ਜਿਹਦੇ ਘਰ ਵਿੱਚ ਚੰਦ ਸੂਰਜ ਜਾ ਕੇ ਤਪਤ ਰਸੋਈ। ਇਹ ਉਸ ਰਾਵਣ ਦਾ ਜ਼ਿਕਰ ਹੈ ਜਿਸ ਦੀ ਰਸੋਈ ਚੰਦਰਮਾ ਤੇ ਸੂਰਜ ਤਿਆਰ ਕਰਦੇ ਸਨ। ਬਸੰਤਰ ਜਾ ਕੇ ਕੱਪੜੇ ਧੋਈ, ਜਿਸ ਦੇ ਕੱਪੜੇ ਬਸੰਤਰ ਦੇਵਤਾ ਧੋਂਦਾ ਸੀ, ਭਾਵ ਜਿਸ ਰਾਵਣ ਦੇ ਪੁੱਤਰ ਪੋਤਰਿਆਂ ਦੀ ਰੋਟੀ ਤਿਆਰ ਕਰਨ ਲਈ ਦਿਨ ਰਾਤ ਰਸੋਈ ਤਪਦੀ ਰਹਿੰਦੀ ਸੀ ਤੇ ਉਹਨਾਂ ਦੇ ਕੱਪੜੇ ਸਾਫ਼ ਕਰਨ ਲਈ ਹਰ ਵੇਲੇ ਭੱਠੀਆਂ ਚੱਲਦੀਆਂ ਰਹਿੰਦੀਆਂ ਸੀ ਪਾਣੀ ਗਰਮ ਕਰਨ ਵਾਸਤੇ। ਉਹ ਚੱਲਦੀਆਂ ਕਿਹੜੇ ਸਿਸਟਮ ਨਾਲ ਸੀ? ਸੋਲਰ ਸਿਸਟਮ ਨਾਲ। ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਉਦੋਂ ਰਾਵਣ ਦੇ ਵੇਲੇ ਸੋਲਰ ਸਿਸਟਮ ਚੱਲਦੇ ਸੀ। ਸੋਲਰ ਦੇ ਨਾਲ, ਸੋਲਰ ਸਿਸਟਮ ਨਾਲ ਬਿਜਲੀ ਤਿਆਰ ਹੁੰਦੀ ਸੀ ਤੇ ਬਿਜਲੀ ਦੇ ਨਾਲ ਭੱਠੀਆਂ ਚੱਲਦੀਆਂ ਸੀ। ਹੁਣ ਵੀ ਆ ਚੱਲਦੀਆਂ ਬਿਜਲੀ ਦੇ ਨਾਲ, ਗੀਜ਼ਰ ਚੱਲ ਪਏ, ਗੀ ਭੱਠੀਆਂ ਚੱਲਦੀਆਂ ਵਾ ਬਿਜਲੀ ਵਾਲੀਆਂ। ਸੋਲਰ ਸਿਸਟਮ ਦੇ ਨਾਲ ਸੂਰਜ ਚੰਦ ਦੀਆਂ, ਸੂਰਜ ਦੀਆਂ ਕਿਰਨਾਂ ਨਾਲ ਬਿਜਲੀ ਪੈਦਾ ਹੁੰਦੀ ਤੇ ਉਹ ਬਿਜਲੀ ਦੇ ਨਾਲ ਸਾਰੇ ਕੰਮ ਹੁੰਦੇ ਸੀ ਰਾਵਣ ਦੇ ਸਮੇਂ ਵਿੱਚ ਵੀ, ਤੇ ਦਿਨ ਰਾਤ ਉਹਦੀ ਰਸੋਈ ਚੱਲਦੀ ਸੀ। ਅੱਗੇ ਮਹਾਰਾਜ ਨੇ ਦੱਸਿਆ, ਗੁਰਮਤਿ ਰਾਮੇ ਨਾਮ ਵਸਾਈ। ਸੋ ਜੋ ਮਨੁੱਖ ਇਸ ਨਾਸਵੰਤ ਜਗਤ ਵੱਲੋਂ ਹਟ ਕੇ ਆਪਣੇ ਮਨ ਨੂੰ ਸਤਿਗੁਰੂ ਦੀ ਮੱਤ ਲੈ ਕੇ ਪ੍ਰਭੂ ਦੇ ਨਾਮ ਵਿੱਚ ਟਿਕਦਾ ਹੈ ਜਾਂ ਆਪਣੇ ਮਨ ਨੂੰ ਟਿਕਾਉਂਦਾ ਹੈ, ਫੇਰ ਕੀ ਦੱਸਿਆ? ਅਸਥਿਰ ਰਹੇ ਨ ਕਤਹੂ ਜਾਈ। ਉਹ ਸਦਾ ਅਡੋਲ ਰਹਿੰਦਾ ਹੈ ਤੇ ਇਸ ਜਗਤ ਮਾਇਆ ਦੀ ਖਾਤਰ ਭਟਕਦਾ ਨਹੀਂ ਹੈ। ਉਹ ਟਿਕਿਆ ਰਹਿੰਦਾ ਰੱਬ ਦਾ ਪਿਆਰਾ। ਕਹਿਤ ਕਬੀਰ ਸੁਨੋ ਰੇ ਲੋਈ, RAM ਨਾਮ ਬਿਨ ਮੁਕਤ ਨ ਹੋਈ, RAM ਨਾਮ ਬਿਨ ਮੁਕਤ ਨ ਹੋਈ। ਕਬੀਰ ਜੀ ਆਖਦਾ ਹੈ, ਸੁਣੋ ਹੇ ਜਗਤ ਦੇ ਲੋਕੋ, ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ। ਜਿੰਨੀਆਂ ਮਰਜ਼ੀ ਸੁੱਖ ਸਹੂਲਤਾਂ ਹੋਣ, ਜਿੰਨੀਆਂ ਮਰਜ਼ੀ ਮਹਿਲ ਮਾੜੀਆਂ ਹੋਣ, ਜਿੰਨਾ ਮਰਜ਼ੀ ਬੈਂਕ ਬੈਲੈਂਸ ਹੋਵੇ, ਦੁਨਿਆਵੀ ਪਦਾਰਥ ਜਿੰਨੇ ਮਰਜ਼ੀ ਹੋਣ, ਪਰ ਉਹਨਾਂ ਦੇ ਨਾਲ ਮੁਕਤੀ ਨਹੀਂ ਮਿਲਦੀ। ਮਨ ਟਿਕਾਉ ਵਿੱਚ ਨਹੀਂ ਰਹਿੰਦਾ। ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾਂ ਜਗਤ ਦੇ ਇਸ ਮੋਹ ਤੋਂ ਖਲਾਸੀ ਨਹੀਂ ਹੋ ਸਕਦੀ। ਅਗਲਾ ਸ਼ਬਦ ਆ ਜੀ, ਆਸਾ ਪਹਿਲਾ ਪੂਤ ਪਸੇਰੀ ਮਾਈ, ਗੁਰ ਲਾਗੋ ਚੇਲੇ ਕੀ ਪਾਈ। ਇਹੋ ਜਿਹਾ ਟਾਈਮ ਆ ਹੁਣ, ਇਹ ਜੀਵਾਤਮਾ ਤਾਂ ਪਵਿੱਤਰ ਪਰਮਾਤਮਾ ਦੀ ਅੰਸ਼ ਸੀ, ਪਰ ਇਸ ਉੱਤੇ ਮਾਇਆ ਦਾ ਪ੍ਰਭਾਵ ਪੈ ਗਿਆ। ਹੁਣ ਜਿਹੜਾ ਮਾਇਆ ਦਾ ਪ੍ਰਭਾਵ ਪਿਆ ਹੋਇਆ, ਦੇਖੋ ਕੀ ਕੀ ਕਰਾਉਂਦੀ ਆ। ਗੁਰ ਲਾਗੋ ਚੇਲੇ ਕੀ ਪਾਈ, ਤੇ ਵੱਡੇ ਅਸਲੇ ਵਾਲਾ ਜੀਵ ਆਪਣੇ ਹੀ ਬਣਾਏ ਹੋਏ ਮਨ ਚੇਲੇ ਦੀ ਪੈਰੀਂ ਲੱਗਣ ਲੱਗ ਪਿਆ, ਭਾਵ ਮਨ ਦੇ ਪਿੱਛੇ ਤੁਰਨ ਲੱਗ ਪਿਆ। ਏਕ ਅਚੰਭ ਸੁਣੋ ਤੁਮ ਭਾਈ, ਦੇਖਤ ਸਿੰਘ ਚਰਾਵਤ ਗਾਈ। ਸੁਣੋ ਇੱਕ ਅਚਰਜ ਖੇਡ ਜੋ ਜਗਤ ਵਿੱਚ ਵਰਤ ਰਹੀ ਹੈ। ਸਾਡੇ ਵੇਖਦਿਆਂ ਇਹ ਨਿਡਰ ਅਸਲੇ ਵਾਲਾ ਜੀਵ ਇੰਦਰੀਆਂ ਨੂੰ ਪ੍ਰਸੰਨ ਕਰਦਾ ਫਿਰਦਾ ਹੈ, ਮਾਨੋ ਸ਼ੇਰ ਗਾਈਆਂ ਚਾਰਦਾ ਫਿਰਦਾ ਹੈ। ਮਨ ਸ਼ੇਰ ਸੀ, ਹੁਣ ਇਹ ਇੰਦਰੀਆਂ ਦੇ ਪਿੱਛੇ ਲੱਗ ਕੇ ਮਿਚ ਕਮੀਣਾ ਜਿਹਾ ਬਣਿਆ ਫਿਰਦਾ। ਹੁਣ ਉਹ ਸ਼ੇਰ ਨਹੀਂ ਰਿਹਾ, ਗਾਈਆਂ ਚਾਰਦਾ ਫਿਰਦਾ ਹੁਣ। ਜਲ ਕੀ ਮਛਲੀ ਤਰਬਰ ਵਿਆਈ। ਪਹਿਲਾਂ ਇਹ ਧਿਆਨ ਨਾਲ ਸੁਣ ਲਓ ਜੀ, ਦੇਖਤ ਸਿੰਘ ਚਰਾਵਤ ਗਾਈ। ਕਬੀਰ ਜੀ ਕਹਿੰਦੇ ਵੀ ਮੈਂ ਅੱਖੀਂ ਦੇਖਿਆ, ਜਿਹੜਾ ਆਪਣੇ ਆਪ ਨੂੰ ਸ਼ੇਰ ਅਖਵਾਉਂਦਾ ਸੀ, ਸਿੰਘ ਸ਼ੇਰ, ਉਹ ਗਾਈਆਂ ਚਾਰਦਾ ਫਿਰਦਾ। ਅਗਲੀ ਪੰਕਤੀ 'ਚ ਦੱਸਿਆ, ਜਲ ਕੀ ਮਛਲੀ ਤਰਬਰ ਵਿਆਈ। ਸਤਸੰਗ ਦੇ ਆਸਰੇ ਜਿਉਣ ਵਾਲੀ ਜਿੰਦ ਸੰਸਕਾਰ ਕੰਮਾਂ ਵਿੱਚ ਰੁੱਝ ਗਈ ਹੈ। ਜਿਹੜੀ ਹੁਣ ਮੱਛੀ ਪਾਣੀ ਵਿੱਚ ਰਹਿਣ ਵਾਲੀ ਸੀ, ਉਹ ਤਰਬਰ ਦੇ ਮਤਲਬ ਮਤਲਬ ਦਰਖਤ ਦੇ ਉੱਤੇ ਜਾ ਕੇ ਬੱਚੇ ਦੇਤੇ ਉਹਨੇ।
ਕਹਿਣ ਦਾ ਭਾਵ ਆ ਵੀ ਮਨ ਨੂੰ ਸਮਝਾਉਣਾ ਕੀਤਾ ਵੀ ਸਤਸੰਗ ਦੇ ਆਸਰੇ ਜਿਉਣ ਵਾਲੀ ਜਿੰਦ ਸੰਸਕਾਰ ਕੰਮਾਂ ਵਿੱਚ ਰੁੱਝ ਗਈ ਹੈ। ਸੰਸਾਰ, ਸੰਸਾਰਕ ਦੁਨਿਆਵੀ ਕੰਮਾਂ ਵਿੱਚ ਰੁੱਝ ਗਈ। ਦੇਖਤ ਕੁਤਰਾ ਲੈ ਗਈ ਬਿਲਾਈ। ਤ੍ਰਿਸ਼ਨਾ ਬਿੱਲੀ ਇਸ ਦੇ ਸੰਤੋਖ ਨੂੰ ਸਾਡੇ ਵੇਖਦਿਆਂ ਹੀ ਫੜ ਲੈ ਗਈ ਹੈ। ਮਨ ਦੇ ਸੰਤੋਖ ਨੂੰ ਤ੍ਰਿਸ਼ਨਾ ਰੂਪੀ ਬਿੱਲੀ ਚੱਕ ਕੇ ਲੈ ਗਈ। ਜੇ ਆਪਾਂ ਅੱਖਰੀ ਅਰਥ ਕਰਾਂਗੇ ਤਾਂ ਬਿੱਲੀ ਕੁੱਤੇ ਨੂੰ ਚੱਕ ਕੇ ਨਹੀਂ ਲਿਜਾ ਸਕਦੀ, ਪਰ ਇਹ ਉਲਟ ਹੋ ਗਿਆ। ਹੁਣ ਜਿਹੜੀ ਮਨ ਦੀ ਤ੍ਰਿਸ਼ਨਾ ਬਿੱਲੀ ਆ ਨਾ, ਇਹ ਮਨ ਰੂਪੀ ਤ੍ਰਿਸ਼ਨਾ ਰੂਪੀ ਕੁੱਤੇ ਨੂੰ ਚੱਕੀ ਫਿਰਦੀ ਆ। ਸੰਤੋਖ ਰੂਪੀ ਵਾਹਿਗੁਰੂ, ਸੰਤੋਖ ਰੂਪੀ ਕੁੱਤੇ ਨੂੰ ਚੱਕੀ ਫਿਰਦੀ ਹੈ। ਇਹਦਾ ਅਰਥ ਦਿੱਤਾ ਮਹਾਰਾਜ ਨੇ, ਪਸ਼ੂਆਂ ਪੰਛੀਆਂ ਦੀ ਉਦਾਹਰਨਾਂ ਦੇ ਕੇ ਸਮਝਾਉਣਾ ਮਨੁੱਖ ਨੂੰ ਕੀਤਾ। ਤ੍ਰਿਸ਼ਨਾ ਬਿੱਲੀ ਇਸ ਦੇ ਸੰਤੋਖ ਨੂੰ ਸਾਡੇ ਵੇਖਦਿਆਂ ਹੀ ਫੜ ਲੈ ਗਈ ਹੈ। ਭਗਤ ਜੀ ਕਹਿੰਦੇ, ਤਲੇ ਰੇ ਵੈਸਾ ਉੱਪਰ ਸੂਲਾ, ਤਿਸਕੇ ਪੇੜ ਲੱਗੇ ਫਲ ਫੂਲਾ। ਹੇ ਭਾਈ, ਜਿਸ ਜੀਵ ਨੇ ਸੰਸਾਰਕ ਪਸਾਰੇ ਨੂੰ ਆਪਣਾ ਬਣਾ ਲਿਆ ਹੈ ਤੇ ਅਸਲੀ ਮੂਲ ਪ੍ਰਭੂ ਨੂੰ ਆਪਣੇ ਅੰਦਰੋਂ ਬਾਹਰ ਕੱਢ ਦਿੱਤਾ ਹੈ, ਭੁਲਾ ਦਿੱਤਾ, ਤੇ ਤਿਸਕੇ ਪੇੜ ਲੱਗੇ ਫਲ ਫੂਲਾ। ਮਹਾਰਾਜ ਕਹਿੰਦੇ ਹੁਣ ਇਹੋ ਜਿਹੇ ਜੀਵ ਰੁੱਖ ਦੇ ਪੇੜ ਨੂੰ ਫੁੱਲ ਫਲ ਵੀ ਅਜਿਹੇ ਹੀ ਵਾਸਨਾ ਦੇ ਹੀ ਲੱਗ ਰਹੇ ਹਨ। ਵਿਸ਼ਿਆਂ ਵਿਕਾਰਾਂ ਵਾਲੇ, ਲੋਭ ਲਾਲਚ ਵਾਲੇ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਾਲੇ ਫਲ ਲੱਗ ਰਹੇ ਨੇ, ਕਿਉਂਕਿ ਮੂਲ ਨਾਲੋਂ ਟੁੱਟ ਗਿਆ ਨਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟ ਗਿਆ, ਗੁਰੂ ਦੇ ਸਿਧਾਂਤ ਨਾਲੋਂ ਪਿੱਛੇ ਹਟ ਗਿਆ, ਤੇ ਫਿਰ ਇਹੋ ਜਿਹਾ ਕੁਛ ਹੀ ਹੋਣਾ, ਜੈਸੀ ਸੰਗਤ ਵੈਸੀ ਰੰਗਤ। ਘੋਰੇ ਚਰ ਭੈਸ ਚਰਾਵਣ ਜਾਈ। ਜੀਵ ਆਤਮਾ ਦੇ ਕਮਜ਼ੋਰ ਪੈਣ ਕਰਕੇ ਵਾਸਨਾ ਭੈਂਸ, ਭੈਂਸ ਮੈਨੇ ਮੱਝ, ਮੈਂ ਮਨ ਘੋੜੇ ਉੱਤੇ ਸਵਾਰ ਹੋ ਕੇ ਇਸ ਨੂੰ ਵਿਸ਼ੇ ਭੋਗਣ ਲਈ ਭਜਾਈ ਫਿਰਦੀ ਆ। ਜੀਵ ਆਤਮਾ ਦੇ ਕਮਜ਼ੋਰ ਪੈ ਗਿਆ ਨਾ, ਜੀਵ ਆਤਮਾ ਕਮਜ਼ੋਰ ਪੈ ਗਿਆ, ਥਿੜਕ ਗਿਆ ਸਿਧਾਂਤ ਤੋਂ, ਗੁਰੂ ਦੇ ਸਿਧਾਂਤ ਤੋਂ ਤਿਲਕ ਗਿਆ, ਤੇ ਵਾਸਨਾ ਭੈਂਸ ਇਹ ਮਨ ਘੋੜੇ ਉੱਤੇ ਸਵਾਰ ਹੋਈ ਹੋਈ ਹੈ। ਹੁਣ ਇਹਨੂੰ ਵਿਕਾਰਾਂ ਲਈ, ਵਿਕਾਰਾਂ ਵੱਲ ਭਜਾਈ ਫਿਰਦੀ ਹੈ ਇਸ ਘੋੜੇ ਨੂੰ।
ਬਾਹਰ ਬੈਲ ਗੋਇਨ ਘਰ ਆਈ, ਬਾਹਰ ਬੈਲ ਗੋਨ ਘਰ ਆਈ। ਹੁਣ ਹਾਲਤ ਇਹ ਬਣ ਗਈ ਹੈ ਕਿ ਧੀਰਜ ਰੂਪ ਬਲਦ ਬਾਹਰ ਨਿਕਲ ਗਿਆ ਹੈ, ਭਾਵ ਧੀਰਜ ਨਹੀਂ ਰਹਿ ਗਈ ਤੇ ਤ੍ਰਿਸ਼ਨਾ ਦੀ ਛੱਟ ਜੀਵ ਉੱਤੇ ਆ ਪਈ ਹੈ। ਹੁਣ ਤ੍ਰਿਸ਼ਨਾ ਦੀਆਂ ਸੱਟਾਂ ਹੀ ਸਹਿੰਦਾ ਫਿਰਦਾ। ਕਹਿਤ ਕਬੀਰ ਜੋ ਇਸ ਪਦ ਬੂਝੇ, ਰਾਮ ਰਮਤ ਤਿਸ ਸਭ ਕਿਛ ਸੂਝੇ। ਕਬੀਰ ਜੀ ਆਖਦਾ ਹੈ, ਜੋ ਮਨੁੱਖ ਇਸ ਵਾਪਰਨ ਵਾਲੀ ਹਾਲਤ ਨੂੰ ਸਮਝ ਲੈਂਦਾ ਹੈ ਤਾਂ ਪਰਮਾਤਮਾ ਦਾ ਸਿਮਰਨ ਕਰਕੇ ਉਸ ਨੂੰ ਜੀਵਨ ਦੇ ਸਹੀ ਰਸਤੇ ਦੀ ਸਾਰੀ ਸੂਝ ਪੈ ਜਾਂਦੀ ਹੈ ਤੇ ਉਹ ਇਸ ਤ੍ਰਿਸ਼ਨਾ ਜਾਲ ਵਿੱਚ ਨਹੀਂ ਫਸਦਾ। ਰਾਮ ਰਮਤ ਤਿਸ ਸਭ ਕਿਛ ਸੂਝੇ। ਫਿਰ ਉਹਨੂੰ ਸੋਝੀ ਆ ਜਾਂਦੀ ਹੈ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਤੋਂ ਤੇ ਤ੍ਰਿਸ਼ਨਾਵਾਂ ਤੋਂ ਉੱਪਰ ਉੱਠ ਖੜ੍ਹਦਾ ਮਨੁੱਖ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ। ਫਿਰ ਉਸ ਪ੍ਰਭੂ ਨਾਲ ਜੁੜਦਾ ਜਿਹੜਾ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਜਿਹੜਾ ਤਿੰਨੇ ਤਾਪਾਂ ਨੂੰ ਦੂਰ ਕਰ ਦਿੰਦਾ ਪ੍ਰਭੂ ਪਰਮਾਤਮਾ। ਤਾ ਕੋ ਬਿਘਨ ਨਾ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਜਿਹੜੇ ਮਨੁੱਖ ਦੀ ਸਿਰਫ ਤੇ ਸਿਰਫ ਪ੍ਰਭੂ ਦੇ ਚਰਨਾਂ ਵਿੱਚ ਹੀ ਅਰਦਾਸ ਹੈ, ਪ੍ਰਭੂ ਪਰਮਾਤਮਾ ਨੂੰ ਹੀ ਧਿਆਉਂਦਾ ਹੈ, ਉਹੀ ਸਾਡੇ ਦੁਨਿਆਵੀ ਦੁੱਖ ਦੂਰ ਕਰਨ ਵਾਲਾ ਹੈ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਜਿਹੜਾ ਥਾਂ ਥਾਂ ਤੇ ਅਰਦਾਸਾਂ ਕਰਦਾ ਫਿਰਦਾ ਭਾਈ, ਉਹਦਾ ਕੋਈ ਕੋਈ ਵੀ ਕੁਛ ਵੀ ਨਹੀਂ ਸਬਰਨਾ। ਸਬਰਨਾ ਮਨੁੱਖ ਦਾ ਜੀਵਨ ਉਦੋਂ ਆ ਜਦੋਂ ਇੱਕੇ ਪ੍ਰਭੂ ਪਰਮਾਤਮਾ ਨਾਲ ਜੁੜ ਗਿਆ, ਜਿਹੜਾ ਤਿੰਨੇ ਤਾਪਾਂ ਨੂੰ ਹਰਾ ਦਿੰਦਾ ਹੈ ਤੇ ਕਿਸੇ ਵੀ ਕਿਸਮ ਦਾ ਵਿਘਨ ਨਹੀਂ ਲੱਗਣ ਦਿੰਦਾ ਜ਼ਿੰਦਗੀ ਦੇ ਵਿੱਚ। ਫਿਰ ਉਸ ਪਰਮਾਤਮਾ ਦੇ ਨਾਲ ਗੁਰਬਾਣੀ ਜੋੜਦੀ ਹੈ। ਤੇ ਆਓ ਗੁਰੂ ਦੀ ਕਿਰਪਾ ਸਦਕਾ ਆਪਾਂ ਇਸ ਨਾਮ ਬਾਣੀ ਨਾਲ ਜੁੜੇ ਰਹੀਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਤਾਂ ਆਪੇ ਹੀ ਹੋ ਜਾਣੇ ਨੇ। ਰਾਮ ਰਮਤ ਤਿਸ ਸਭ ਕਿਛ ਸੂਝੇ, ਪਰਮਾਤਮਾ ਦਾ ਸਿਮਰਨ ਕਰਕੇ ਉਸ ਨੂੰ ਜੀਵਨ ਦੇ ਸਹੀ ਰਸਤੇ ਦੀ ਸਾਰੀ ਸੂਝ ਪੈ ਜਾਂਦੀ ਹੈ ਤੇ ਉਹ ਇਸ ਤ੍ਰਿਸ਼ਨਾ ਜਾਲ ਵਿੱਚ ਨਹੀਂ ਫਸਦਾ। ਗੁਰੂ ਦਾ ਪਿਆਰਾ ਬੀਬੀ ਹੈ ਚਾਹੇ ਭਾਈ ਹੈ।
ਅਗਲੇ ਸ਼ਬਦ ਵਿੱਚ ਆਪਾਂ ਇਹ ਕੱਲ੍ਹ ਨੂੰ ਵਿਚਾਰਾਂਗੇ, ਸ਼ਬਦ ਆਪਾਂ ਗਿਆਨ ਕਰ ਰਹੇ ਨੇ ਬਾਈਸ ਚੌਪਦੇ ਤਥਾ ਪੰਚ ਪਦੇ। ਇਹਦਾ ਅਰਥ ਆ ਬਾਈਸ ਚੌਪਦੇ ਤਥਾ ਪੰਚ ਪਦੇ ਆਸਾ ਸ੍ਰੀ ਕਬੀਰ ਜੀਓ ਕੇ ਤੇ ਪਦੇ ਅੱਠ ਤੁਕੇ ਸੱਤ ਇੱਕ ਤੁਕਾ ਇੱਕ। ਰਾਗ ਆਸਾ ਵਿੱਚ ਭਗਤ ਕਬੀਰ ਜੀ ਦੀ ਤਿੰਨ ਬੰਦਾਂ ਇੱਕ ਦੋ ਤੁਕਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜੀ ਵੀ ਇੱਥੇ ਕਹਿੰਦੇ ਨੇ ਵੀ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੁਰੂ ਸਾਹਿਬ ਨੇ ਲਿਖਿਆ ਗੁਰਬਾਣੀ ਵਿੱਚ, ਤੇ ਗੁਰੂ ਦੀ ਗੱਲ ਮੰਨ ਕੇ ਭਾਈ ਜੀਵਨ ਬਸਰ ਕਰੀਏ। ਕੀ ਕਹਿੰਦੇ ਨੇ ਇੱਥੇ ਭਗਤ ਜੀ ਬਾਣੀ ਵਿੱਚ, ਕੀ ਕਹਿੰਦੇ ਨੇ ਮਹਾਰਾਜ? ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ। ਵੀ ਜਿਸ ਪ੍ਰਭੂ ਨੇ ਪਿਤਾ ਦੀ ਇੱਕ ਬੂੰਦ ਤੋਂ ਤੇਰਾ ਸਰੀਰ ਬਣਾ ਦਿੱਤਾ ਤੇ ਮਾਂ ਦੇ ਪੇਟ ਦੀ ਅੱਗ ਦੇ ਕੁੰਡ ਵਿੱਚ ਤੈਨੂੰ ਬਚਾਈ ਰੱਖਿਆ, ਫਿਰ ਉਹਦਾ ਸਿਮਰਨ ਕਰ ਲਾ ਨਾ। ਕਿਉਂ ਮੈਂ ਇੱਧਰ ਉੱਧਰ ਭੱਜਿਆ ਫਿਰਦਾ ਵੀ ਇੱਥੋਂ ਝੋਟੀਆਂ ਮਿਲਦੀਆਂ ਤੇ ਉੱਥੋਂ ਲਾਲਾਂ ਦੀ ਦਾਤ ਮਿਲਦੀ ਆ? ਨਾ, ਸਭ ਕੁਛ ਪ੍ਰਭੂ ਪਰਮਾਤਮਾ ਹੀ ਦੇ ਰਿਹਾ। ਦੇਖ ਲਓ ਬਾਣੀ ਕਹਿੰਦੀ ਇਹ ਵੀ ਕਿਹੜੀ ਵਿਧੀ ਦੇ ਨਾਲ ਤੇ ਕਿਸ ਤਰ੍ਹਾਂ ਪ੍ਰਭੂ ਪਰਮਾਤਮਾ ਨੇ ਤੈਨੂੰ ਇਹ ਮਨੁੱਖੇ ਜਨਮ ਦੀ ਘਾੜਤ ਘੜ ਕੇ ਦਿੱਤੀ ਹੈ, ਤੈਨੂੰ ਸੋਹਣਾ ਸੁੰਦਰ ਸਰੀਰ। ਇਸ ਪ੍ਰਭੂ ਪਰਮਾਤਮਾ ਦੇ ਭਾਈ ਲੜ ਲੱਗਣਾ ਚਾਹੀਦਾ। ਉਹ ਅਕਾਲ ਪੁਰਖ ਵਾਹਿਗੁਰੂ ਇੱਕੋ ਇੱਕ ਹੀ ਹੈ, ਸਭ ਕੁਛ ਦੇਵਣ ਵਾਲਾ, ਸਭ ਕੁਛ ਪੈਦਾ ਕਰਨ ਵਾਲਾ, ਸਾਰੀ ਦੇਖਭਾਲ ਸਾਂਭ ਸੰਭਾਲ ਕਰਨ ਵਾਲਾ ਉਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ। ਤੇ ਉਹਦੀ ਪ੍ਰਾਪਤੀ ਹੁੰਦੀ ਆ ਗੁਰੂ ਨੂੰ ਮਿਲ ਕੇ, ਗੁਰੂ ਦੀ ਕਿਰਪਾ ਨਾਲ। ਗੁਰੂ ਦੀ ਕਿਰਪਾ ਕਿਵੇਂ ਮਿਲਦੀ ਹੈ? ਗੁਰੂ ਦੇ ਬਚਨ ਮੰਨ ਕੇ। ਜਦੋਂ ਗੁਰੂ ਦੇ ਬਚਨਾਂ ਨੂੰ ਮੰਨਦਾ ਗੁਰੂ ਦਾ ਪਿਆਰਾ, ਫਿਰ ਉਸ ਦਾ ਜੀਵਨ ਸਹੀ ਰਸਤੇ ਤੇ ਤੁਰ ਪੈਂਦਾ ਤੇ ਮਨੁੱਖਾ ਜੀਵਨ ਲੇਖੇ ਵਿੱਚ ਲੱਗ ਜਾਂਦਾ। ਇਹ ਆਪਾਂ ਸ਼ਬਦ ਕੱਲ੍ਹ ਨੂੰ ਲਵਾਂਗੇ। ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ, ਦਸ ਮਾ ਦਸ ਮਾਸ ਮਾਤਾ ਉਦਰ ਰਾਖਿਆ ਬਹੁਰ ਲਾਗੀ ਮਾਇਆ। ਜਦੋਂ ਬਾਹਰ ਆ ਗਿਆ, ਮਾਤਾ ਦੇ ਉਦਰ ਦੇ ਵਿੱਚੋਂ ਬਾਹਰ ਆ ਗਿਆ, ਤਾਂ ਫਿਰ ਉਹਨੂੰ ਆ ਦੁਨਿਆਵੀ ਤ੍ਰਿਸ਼ਨਾ ਦੀ ਮੋਹ ਮਾਇਆ ਨੇ ਜਕੜ ਲਿਆ। ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਰਦਾਸ ਬੇਨਤੀ ਹੈ ਜੀ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ।